ਮੇਰਾ ਨਾਮਿੰਦਰਜੀ ਦਾ ਵੀਰੇ ਆ ਜਿਹੜਾ ਮੁੰਡਾ ਦੇਖੋ ਜੀ ਜੇ ਤਰਹੀ ਲੱਗਦਾ ਮੇਰਾ ਭਰਾ ਆ ਬਈ ਹਾਏ ਇੱਥੇ ਨਾ ਮੁੰਡੇ ਆਉਂਦੇ ਹੁੰਦੇ ਸੀਗੇ ਚਿੱਟਾ-ਚੁੱਟਾ ਵੇਚਦੇ ਸੀਗੇ ਇਹ ਰੋਕ ਦਾ ਰੋਕਦਾ ਸੀਗਾ ਇਹਨੂੰ ਕਹਿੰਦੇ ਦੇਖਾਂਗੇ ਵੱਢ ਕੇ ਦਹੀਂ ਲੈਣ ਗਿਆਗਾ ਚੌਲ ਬਣਾ ਕੇ ਰੱਖ ਕੇ ਗਿਆ ਤੇ ਬਸ ਉੱਥੇ ਹੀ ਵੱਢ ਕੇ ਰੱਖਤਾ ਉਹਨਾਂ ਨੇ ਹਾਏ ਵੀਰੇ ਅਸੀਂ ਤਾਂ ਇਨਸਾਫ ਚਾਹੀਦਾ ਵੀਰੇ ਸਾਨੂੰ ਕੁਝ ਨਹੀਂ ਚਾਹੀਦਾਗਾ ਅਸੀਂ ਚਾਰ ਪੈਣਾ ਗੀਆਂ 21 ਭਰਾ ਸੀ ਸਾਡੇ ਸਾਨੂੰ ਇਨਸਾਪ ਦ ਚਾਹੀਦਾ ਸਾਨੂੰ ਕੁਝ ਨਹੀਂ ਚਾਹੀਦਾ ਵੀਰੇ ਹਏ ਕੀ ਨਾਮ ਹੈ ਤੁਹਾਡਾ ਡਿਸਕਰਨ ਸਿੰਘ ਕੀ ਕਹਿਣਾ ਚੰਦਨ ਜੀ ਤੇ ਰਾਮ ਦਤੂਆ ਕੋਲ ਮੇਰੇ ਸਕੇ ਸਾਲਾ ਜੀ ਸਨ ਅੱਛਾ ਤੇ ਇੱਥੇ ਜੋ ਮੁੰਡੇ ਮਾਨਸਾ ਤੋਂ ਆ ਕੇ ਜਾਂ ਕੋਈ ਹੋਰ ਗਰੁੱਪਾਂ ਦੇ ਸੀਗੇ ਜਿਨ੍ਹਾਂ ਦੀਆਂ ਇੰਸਟਾਗ੍ਰਾਮ ਤੇ ਮੈਂ ਹੁਣ ਆਈਡੀਆ ਵੀ ਦੇਖੀਆਂ ਨੇ ਤੇ ਬਹੁਤ ਹੀ ਯਾਨੀ ਕਿ ਇੱਕ ਜਿਵੇਂ ਜਿੱਦਾਂ ਗੈਂਗਸਟਰ ਹੁੰਦੇ ਨੇ ਐਦਾਂ ਦੇ ਟਾਈਪ ਦੇ ਬੰਦੇ ਸੀਗੇ ਤੇ ਜੋ ਇੱਥੇ ਨਸ਼ੇ ਦੀ ਸਪਲਾਈ ਕਰਦੇ ਸੀ ਤੇ ਮੇਰੇ ਸਾਲਾ ਅਕਸ਼ਰ ਹੀ ਉਹਨਾਂ ਨੂੰ ਕਹਿੰਦਾ ਸੀ ਭਾਈ ਤੁਸੀਂ ਇਹ ਕੰਮ ਨਾ ਕਰੋ ਪਰ ਉਹ ਕਹਿੰਦੇ ਕੋਈ ਗੱਲ ਨਹੀਂ ਤੈਨੂੰ ਦੇਖ ਲਾਂਗੇ ਤੇ 14 ਤਰੀਕ ਨੂੰ ਰਾਤ ਤਕਰੀਬ 9:00 ਵਜੇ ਤੋਂ ਬਾਅਦ ਦੀ ਗੱਲ ਹੈ ਤੇ ਇੱਕ ਰਿਆ ਦੇ ਬਾਪੂ ਦੇ ਲਈ ਮਤਲਬ ਕਿ ਚੌਲ ਬਣਾ ਕੇ ਗਿਆ ਸੀਗਾ ਜਨ ਕਿ ਮੇਰੇ ਸਹੁਰਾ ਸਾਹਿਬ ਦੇ ਲਈ ਤੇ ਕਹਿੰਦਾ ਮੈਂ ਦਹੀਂ ਫੜ ਲਿਆ ਮਾ ਉਧਰੋਂ ਮਤਲਬ ਹਜੇ ਗਿਆ ਹੀ ਸੀ ਉਧਰ ਜਾਣ ਹੀ ਨਹੀਂ ਦਿੱਤਾ ਤੇ ਰਾਹ ਦੇ ਵਿੱਚ ਕਿਸੇ ਨੇ ਸੀਆਈਡੀ ਦੇਤੀ ਵੀ ਬਾਹਰ ਫਿਰਦਾ ਹੈਗਾ ਤੇ ਬਸ ਫਿਰ ਕਿਰਪਾਨਾ ਕੀ ਮਤਲਬ ਕਿ ਰਾੜ ਬਹੁਤ ਬੁਰੀ ਹਾਲਤ ਨਾਲ ਮਰਿਆ ਦੇਖਣ ਵਾਲੀ ਹਾਲਤ ਨਹੀਂ ਅੱਖਾਂ ਦੇ ਵਿੱਚ ਅੱਖਾਂ ਵੀ ਨਹੀਂ ਦੇਖਣ ਯੋਗ ਦੰਦ ਕੱਢ ਦਿੱਤੇ ਬੁਰਾ ਹਾਲ ਹੈਗਾ ਪੰਜ ਭੈਣਾਂ ਦਾ ਇਕੱਲਾ ਭਰਾ ਸੀ ਤੇ ਮੈਂ ਪ੍ਰਸ਼ਾਸਨ ਨੂੰ ਹੀ ਬੇਨਤੀ ਕਰਦਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਮੈਂ ਧੰਨਵਾਦ ਵੀ ਕਰਦਾ ਪੁਲਿਸ ਦਾ ਜਿਨ੍ਹਾਂ ਨੇ ਪੰਜ ਬੰਦੇ ਚੱਕ ਵੀ ਲਏ ਤੇ ਬਹੁਤ ਸੋਹਣਾ ਕਾਰਜ ਕਰ ਰਹੀ ਹੈ ਥਾਣੇ ਦੀ ਪੁਲਿਸ ਤੇ ਬਹੁਤ-ਬਹੁਤ ਧੰਨਵਾਦ ਜੀ ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਅਸੀਂ ਕੁਝ ਨਹੀਂ ਚਾਹੀਦਾ ਸਾਡੇ ਕੋਲ ਕੱਲ ਐਂਟੀਮੇਸ਼ਨ ਆਈ ਸੀ ਇੱਕ ਡੈੱਡ ਬਾਡੀ ਦਾ ਰੁਕਾ ਆਇਆ ਸੀ ਵੀ ਦੀਪ ਸਿੰਘ ਸਨਾਂ ਕਰਮ ਸਿੰਘ ਰੂ ਮੋੜ ਮੰਡੀ ਦਾ ਸੀ 22 ਸਾਲ ਉਮਰ ਸੀ ਇਹਦੀ ਦੌਰਾਨੇ ਇਲਾਜ ਡੈਥ ਹੋ ਗਈ ਸੀ ਇਹ ਪਹਿਲਾਂ ਸੀਐਚ ਪਟੰਟਾ ਦਾਖਲ ਹੋਇਆ ਸੀ ਜਿੱਥੇ ਡਾਕਟਰਾਂ ਨੇ ਇਹਨੂੰ ਹਾਇਰ ਇੰਸਟੀਚੂਟ ਦੇ ਰੈਫਰ ਕਰਤਾ ਸੀ ਦੇ ਰਸਤੇ ਵਿੱਚ ਇਹਦੀ ਮੌਤ ਹੋ ਗਈ ਸੀ ਇਹ ਕਾਹਨ ਕੀ ਹੋਇਆ ਜ ਇਹਦੇ ਸਬੰਧ ਚ ਅਸੀਂ ਇਹਦੇ ਇੱਕ ਚਾਚਾ ਜੀ ਹੈਗੇ ਦਰਸ਼ਨ ਸਿੰਘ ਸਨਾਂ ਅਰਜਨ ਸਿੰਘ ਵਾਸੀ ਵਾਰਡ ਨੰਬਰ 10 ਨੇੜੇ ਪੀਰਖਾਨਾ ਮੋੜ ਮੰਡੀ ਇਹਨਾਂ ਨੇ ਬਿਆਨ ਦਾ ਜਕਰਾਇਆ ਵੀ ਜਿਹੜਾ ਇਹਨਾਂ ਦਾ ਭਤੀਜਾ ਦੀਪ ਸਿੰਘ ਇਹ ਕੁਝ ਇਹਦੇ ਸੀਗੇ ਇਹਦੇ ਐਂਟੀ ਮੁੰਡੇ ਸੀਗੇ ਕੁਝ ਸੁਭਾਸ਼ ਕੁਮਾਰ ਇਹਦੇ ਸੁਬਾਸ਼ੀ ਪ੍ਰੀਤ ਸਨੋ ਹਰਭਜਨ ਸਿੰਘ ਨਾਲ ਸਾਹਿਲ ਸਨੋ ਸ਼ਿਵਜੀ ਰਾਮ ਤੇ ਆਕਾਸ਼ਦੀਪ ਸਨੋ ਸੁਖਵਿੰਦਰ ਸਿੰਘ ਤੇ 6 ਅਨਨੋਨ ਬੰਦੇ ਹੋਰ ਆਏ ਸੀਗੇ ਕਹਿੰਦੇ ਇਹ ਵਜਾ ਰੰਜਸ਼ ਇਹ ਲਿਖਾਈ ਇਹਨਾਂ ਨੇ ਵੀ ਜਿਹੜਾ ਦੀਪ ਸਿੰਘ ਹੈਗਾ ਇਹ ਮੁੰਡਿਆਂ ਨੂੰ ਇੱਥੇ ਬਸਤੀ 'ਚ ਨਸ਼ਾ ਵੇਚਣ ਤੋਂ ਰੋਕਦਾ ਸੀਗਾ ਬਾਕੀ ਅੱਗੇ ਪਾਰਟ ਆਫ ਇਨਵੈਸਟੀਗੇਸ਼ਨ ਵੀ ਕੀ ਅਸਲ ਵਜ੍ਹਾ ਸੀ ਜਦੋਂ ਦੋਸ਼ੀ ਗ੍ਰਿਫਤਾਰ ਹੋ ਜਾਣ ਕੋਈ ਕਰਦਾ